ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ। ਪੈਸੇ ਲਾਉਂਦੇ ਜੇ, ਪੈਸੇ ਨੂੰ ਪੈਸਾ ਸਮਝਿਆ ਕਰੋ। ਦੂਜੀ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਗਰੀਬ ਦਾ ਫਾਇਦਾ ਹੋ ਜੇ। ਅੱਜ ਦੀ ਵਿਜ਼ਿਟ ਆਪਣੀ ਪਿੰਡ ਸੁੱਧ ਸਿੰਘ ਵਾਲਾ, ਜ਼ਿਲ੍ਹਾ ਸ਼੍ਰੀ ਇਹਨੂੰ ਫਿਰੋਜ਼ਪੁਰ ਤੇ ਤਹਿਸੀਲ ਵੀ ਫਿਰੋਜ਼ਪੁਰ, ਬਾਈ ਪਿੱਪਲ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ, ਐਂਡ ਤੱਕ ਜ਼ਰੂਰ ਬਣੇ ਰਹੋ, ਧੰਨਵਾਦੀ ਤੁਹਾਡੇ। ਤੇ ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ ਜੀ।
ਉਡਾਈ ਜਾਂਦੇ ਤੋਤੇ?
ਹਾਂਜੀ, ਉੱਡੀ ਜਾਂਦੇ ਜੀ।
ਠੀਕ ਆ ਜੀ, ਹੋਰ ਸੁਣਾਓ?
ਠੀਕ ਠਾਕ ਜੀ।
ਅੱਜ ਦੋ ਹੀ ਪਸ਼ੂ ਫਿਰ?
ਹਾਂਜੀ, ਦੋ ਹੀ ਪਸ਼ੂ ਜੀ ਅੱਜ।
ਐਡਰੈਸ ਕਰੀਏ ਨੋਟ।
ਐਡਰੈਸ ਜੀ ਆਪਣਾ ਪਿੰਡ ਸੁੱਧ ਸਿੰਘ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ।
ਹਾਂਜੀ ਜੀ, ਮੋਬਾਈਲ ਨੰਬਰ?
ਹਾਂਜੀ, ਸਤਾਨਵੇਂ ਸੱਤ ਪਚਾਨਵੇਂ ਜ਼ੀਰੋ ਵੀਹ ਉੱਨੀ, ਸਤਾਨਵੇਂ ਸੱਤ ਪਚਾਨਵੇਂ ਜ਼ੀਰੋ ਵੀਹ ਉੱਨੀ।
ਹਾਂ ਠੀਕ ਆ। ਸ਼ੁਰੂਆਤ ਜ਼ੀਰੋ ਵੀਹ ਉੱਨੀ, ਇਹ ਤੋਂ ਸ਼ੁਰੂਆਤ ਕਰੀਏ।
ਹਾਂਜੀ
ਵਾਹ ਜੀ ਵਾਹ, ਕਿੱਡੇ ਕਮਾਲ ਦੀ ਝੋਟੀ ਹੈ। ਵਾਹ, ਥਾਂ ਲੇਵਾ ਵੇਖੋ ਕਿੱਡੇ ਸੋਹਣਾ ਹੈ ਨਾ, ਆਰਡਰ ਕੁਆਲਿਟੀ ਕਰਮਾਂ ਵਾਲੀ ਦੀ।
ਹਾਂਜੀ, ਦੂਜਾ ਸੂਆ ਸੂਈ ਆ ਜੀ। ਠੰਡੀ ਸੀ। ਹਾਂਜੀ
ਵਾਹ ਜੀ ਵਾਹ, ਪੂਰੇ ਕੋਕੇ ਜੜੀ ਬੈਠੀ ਹੈ ਨਾ।
ਹਾਂਜੀ ਹਾਂਜੀ, ਬੋਲਾ ਜੀ ਕੱਲ ਸੂਈ ਅਜੇ ਆ, ਗਿੱਲਾ ਨਾੜੂ।
ਸੂਆ ਦੂਜਾ ਆ ਗਈ ਤੇ ਕਿੰਨਾ ਬੌਲਾ ਗਿੱਲਾ ਹੀ ਨਾੜੂ ਹਨਾ, ਉਦਾਂ ਹੀ ਪਿਆ ਬੱਚਾ ਮੇਲ ਕਾਫ ਆ ਗਿਆ ਮਗਰ ਸੱਜਣੋ, ਗਿੱਲਾ ਨਾੜੂ।
ਹਾਂਜੀ
ਤੋਰਾ ਕਰਾਈਏ ਝੋਟੀ ਦਾ ਚੈੱਕ। ਦੂਜਾ ਸੂਆ ਆ ਗਈ, ਸਿੰਗੀ ਸੁੰਗੀ ਬੜੇ ਕਮਾਲ ਦੀ ਲਾਈ ਬੈਠੀ, ਕੋਕੇ ਜੜੀ ਬੈਠੀ ਆ।
ਹਾਂਜੀ,
ਵਾਹ ਜੀ ਵਾਹ, ਲਾਇਓ ਇਹਨੂੰ ਫੇਸ ਕੁਆਲਿਟੀ ਵਿਖਾ ਰੋ, ਮੁਖੜਾ ਮਖੜਾ ਵੇਖੋ ਜੀ, ਬਹੁਤ ਸੋਹਣੀ ਆ। ਲਓ ਜੀ, ਵਾਹ ਜੀ ਵਾਹ, ਪਿੱਠ ਪੁੜਾ ਵੇਖੋ ਸ਼ਾਨਦਾਰ ਕਿੱਡਾ ਲੱਗਾ ਝੋਟੀ ਨੂੰ। ਲਾਇਓ ਕੋਨੇ ਇੱਥੋਂ ਹੀ ਘੁਮਾ ਲਓ, ਲੈ ਚੱਲੋ ਉਹਨੂੰ,
ਕੱਢ ਕੇ ਬਾਹਰ ਨੂੰ
ਨਹੀਂ ਉਹਨੂੰ ਲੈ ਚੱਲੋ ਸਿੱਧੀ ਪਰਾਂ ਨੂੰ ਲੈ ਜਾਓ। ਲਓ ਜੀ ਸੱਜਣੋ, ਕੱਦ ਪੂਰਾ ਝੋਟੀ ਦਾ ਠੀਕ ਆ, ਮਧਰੀਆਂ ਗੋਡੀਆਂ ਜਿਹਾ ਤੇ ਸੂਆ ਦੂਜਾ, ਥਣ ਲੇਵਾ ਬੜਾ ਕਮਾਲ ਦਾ ਲੱਗਾ ਝੋਟੀ ਨੂੰ। ਕਿਆ ਬਾਤਾਂ ਹੈ, ਵਾਹ ਜੀ ਵਾਹ, ਇੱਕੋ ਜੀ। ਲਓ ਜੀ, ਤੇ ਰੇਟ ਦੀ ਗੱਲ ਕਰੀਏ ਤੇ ਕਿੰਨਾ ਕੁ ਕਰ ਦਈਏ?
ਰੇਟ ਜੀ ਦੇ ਦਈਏ ਪੂਰੇ ਲੱਖ ਦੇ ਹੀ। ਇਸ ਤਰ੍ਹਾਂ ਦੀਆਂ ਝੋਟੀਆਂ ਦਾ ਇੱਕ ਵੀਹ ਵੀ ਕਰੀ ਜਾਂਦੇ ਲੋਕ।
ਕੀਤੀ ਜਾਂਦੇ ਪਰ ਮੈਨੂੰ ਪਤਾ ਕਰਨਾ ਨਹੀਂ ਤਾਂ ਪੱਧਰ ਜਾ ਕਰਕੇ ਦੇ ਦਈਏ।
ਹਾਂਜੀ, ਪਚਾਨਵੇਂ ਦੀ ਦੇ ਦਾਂਗੇ। ਹਾਂ ਨਾ ਜੀ,
ਹੋਰ ਕਰਦੇ, ਛੋਟੀ ਆ ਮਧਰੀ ਗੋਡੇ।
ਦੋ ਹਜ਼ਾਰ ਹੋਰ ਮਾਣ ਕਰ ਦਾਂਗੇ, ਤਰਾਨਵੇਂ ਦੀ ਦੇ ਦਾਂਗੇ।
ਪਚਾਨਵੇਂ ਤਰਾਨਵੇਂ ਦੀ, ਪੂਰੇ ਨੱਬੇ ਦੀ ਕਰਦੇ ਯਾਰ।
ਹਾਂਜੀ,
ਹਾਂ ਤੇ ਨਾ ਫਿਕਸ ਫਿਕਸ ਕਰ ਦੇ ਹਨਾ।
ਨਹੀਂ ਕਸਰ ਲੱਗਦੀ ਜੀ, ਚਲੋ ਜਾਣ ਦੋ, ਕੋਈ ਗੱਲ ਨਹੀਂ।
ਲਓ ਜੀ ਸੱਜਣੋ, ਹੂੰ ਝੋਟੀ ਜਾਰੀ ਵੀ ਨਹੀਂ ਆ, ਸੋਹਣੀ ਆ, ਫਾਬਰ ਅਪ ਪੂਰੀ ਆ, ਚਾਰ ਚਫੇਰੇ ਹੀ।
ਬਾਕੀ ਝੋਟੀ ਕੱਲ ਸੂਈ ਆ, ਅੱਠ ਕਿਲੋ ਬੋਲੇ ਤੇ ਸਟਾਰਟਿੰਗ ਚੱਲੀ ਜੀ।
ਬਾਕੀ ਥੋੜਾ ਜਿਹਾ ਨਾ ਥਾਂ ਅੰਦਰ ਘੁੱਟਵਾਂ ਜਿਹਾ, ਇਹ ਕਰਕੇ ਤੁਹਾਨੂੰ ਵਿਖਾਈ ਇੰਨੀ ਗਾ। ਸ਼ਾਰਟ ਵੀਡੀਓ ਦੇ ਵਿੱਚ ਜੇ ਤੁਰਦੀ ਤਰਦੀ ਵੇਖਣੀ ਹੈ ਨਾ, ਤੁਸੀਂ ਵੇਖ ਸਕਦੇ, ਚਲਾਉਣੀ ਆ। ਬਾਕੀ ਥਾਣ ਬੜਾ ਸੋਹਣਾ ਕੰਮ ਦਾ ਲੱਗਾ। ਤੇ ਲਓ ਜੀ, ਸਿੰਗ ਸੁੰਗ ਦੀ ਫੇਸ ਕੁਆਲਿਟੀ ਜਮਾਂ ਹੀ ਕੋਕੇ ਜੜੀ ਬੈਠੀ ਝੋਟੀ, ਠੀਕ ਆ ਜੀ। ਤੇ ਪਿੱਠ ਪੁੜਾ ਤੁਸੀਂ ਵੇਖ ਸਕਦੇ ਜੇ ਕਿੱਡੀ ਚੌੜੀ ਆ ਕਰਮਾਂ ਵਾਲੀ, ਠੀਕ ਆ। ਨਾਲੇ ਗਿੱਲਾ ਨਾੜੂ, ਇੱਕ ਮਹੀਨਾ ਦੋ ਮਹੀਨੇ ਜੇ ਵਿਕਰੀ ਚ ਇਹਨੇ ਰਹਿਣਾ ਕਰਮਾਂ ਵਾਲੀ ਨੇ।
ਤੇ ਲੈ ਜਾਓ ਜਿੰਦੇ ਮਨ ਪਸੰਦ ਲੱਗੀ। ਇੱਕ ਆ ਜਿਹੜੀ ਆ ਤੀਜਾ ਕੁ ਸੂਆ ਹੈ,
ਹਾਂਜੀ, ਇਹ ਦੂਜਾ ਸੂਆ ਜੀ, ਥੋੜੀ ਸਾਂਭੀ ਨਹੀਂ ਕਿਸੇ ਨੇ ਝੋਟੀ, ਭਾਵੇਂ ਕੋਈ ਆਪਦੀ ਸਮਝ ਮੰਨ ਕੇ ਚੱਲੇ, ਭਾਵੇਂ ਕੋਈ ਤੀਜਾ ਮੰਨ ਲੇ।
ਤੀਜਾ ਮੰਨੇਗੇ ਹਨਾ। ਤੇ ਬੱਚਾ ਮਗਰ ਕਿਹੜੀ ਆ ਗਈ?
ਇਹਦੇ ਮਗਰ ਜੀ ਕੱਟੀ ਆ ਬੈਠੀ ਕੱਟੀ ਜੀ ਇਹਦੇ ਨਾਲ ਆ ਵਿਚਾਲੇ ਵਾਲੀ ਜੀ।
ਵਿੱਚ ਘਰ ਲਈ ਤੇ ਪਰਲੀ? ਆਹ ਸੱਜਣੋਂ ਵਿੱਚ ਘਰ ਲਈ ਕੱਟੀ ਆ, ਕੋਈ ਦੋ ਕੁ ਮਹੀਨਿਆਂ ਦੀ ਹੋਊਗੀ ਸਾਡੇ ਅੰਦਾਜ਼ੇ ਨਾਲ ਵੀ।
ਹਾਂਜੀ ਹਾਂਜੀ।
ਬਾਕੀ ਤੁਸੀਂ ਸਿਆਣੇ ਜੇ, ਆਪਦਾ ਅੰਦਾਜ਼ਾ ਆਪ ਵੀ ਲਾ ਸਕਦੇ ਜੇ।
ਚੋਣ ਚਾਣ ਪੋਲੀ ਆ ਜੀ, ਮਿੱਠੀ ਠੰਡੀ ਆ, ਸੀਲ ਆ।
ਅੱਛਾ, ਦੁੱਧ ਕਿੰਨਾ ਹੈਗਾ?
ਦੁੱਧ ਦੇ ਥੱਲੇ ਜੀ ਸੱਤ ਕਿਲੋ ਜੀ।
ਤੋਰਾ ਕਰਾਈਏ ਚੈੱਕ ਹਨਾ।
ਹਾਂਜੀ,
ਲਓ ਜੀ, ਸੱਤ ਕਿਲੋ ਦੁੱਧ ਦੋਵੇਂ ਟਾਈਮ ਕੱਟੀ ਤੇ ਮਿਲਦੀ ਸੱਜਣੋ। ਥਾਂ ਲੇਵਾ ਇਹਦਾ ਵੀ ਬੜਾ ਖੂਬਸੂਰਤ ਆ, ਬਿਲਕੁਲ ਪੱਧਰ ਓਕੇ ਰਿਪੋਰਟ ਆ, ਕੋਈ ਬਾਈ ਸ਼ਾਹੀ ਦਾ ਨਹੀਂ, ਕੋਈ ਬੰਨੇ ਦਾ ਨਹੀਂ ਹੈਗਾ ਇਹਨੂੰ। ਲੈ ਜਾਓ ਮਾੜੀ ਜੀ ਠਾਹ ਨੂੰ ਕਰ ਦੋ, ਕਰ ਦੋ ਮਾੜੀ ਜੀ ਹਨਾ। ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਮੋੜ ਲਿਓ, ਲਾਓ। ਲਓ ਜੀ ਸੱਜਣੋ, ਤੇ ਇਹ ਵੀ ਸੂਆ ਤੀਜਾ ਗਾ। ਥਣ ਥੁਣ ਬਿਲਕੁਲ ਨੋਕ ਵਾਲਾ, ਬਾਈ ਸ਼ਾਈ ਕੋਈ ਨਹੀਂ ਆ, ਲੇਵਾ ਥਣ ਲੇਵਾ ਪੱਧਰ ਆ। ਸੱਤ ਕੁ ਕਿਲੋ ਦੁੱਧ ਆ ਕਰਮ ਵਾਲੀ ਥੱਲੇ, ਤੇ ਮਗਰ ਫੀਮੇਲ ਕੱਟੀ ਜਿਹੜੀ ਸੱਜਣੋਂ ਆ ਗਈ। ਤੇ ਬਾਈ ਪਿੱਪਲ ਸਾਹਿਬ ਗੱਲ ਕਰੀਏ ਇਹ ਕਿੰਨੇ ਦੀ ਦੇ ਦਈਏ?
ਇਹ ਦੇ ਦਾਂਗੇ ਜੀ ਝੋਟੀ ਪੈਂਹਠ ਹਜ਼ਾਰ ਦੀ,
ਇੱਕੋ ਫਿਕਸ ਹੀ ਕਰਦੇ, ਸ਼ਾਮ ਦਾ ਟਾਈਮ ਆ, ਸੱਠ ਪੂਰੇ ਦੀ ਕਰਦੇ ਯਾਰ।
ਬਾਹਠ ਹਜ਼ਾਰ ਦੀ ਦੇ ਦਾਂਗੇ ਜੀ, ਜਾਣ ਦਿਓ ਜੀ।
ਠੀਕ ਆ, ਨੱਬੇ ਤੇ ਸੱਠ ਵਾਲਾ ਸੱਜਣੋਂ ਭਾ।
ਹਾਂਜੀ, ਮਗਰ ਵੀ ਕੱਟੀ ਆ ਜੀ, ਕੱਟੀ ਬਹੁਤ ਸੋਹਣੀ ਪਲੀ ਮਗਰ ਵੀ।
ਹਾਂ, ਤੇ ਜਿਹੜੀ ਇਹ ਝੋਟੀ ਆ ਇਹ ਨੱਬੇ ਹਜ਼ਾਰ ਰੁਪਈਆ ਕੀਮਤ ਕੀਤੀ, ਪਰ ਗਿੱਲਾ ਨਾੜੂ ਸੱਜਣੋ। ਠੀਕ ਆ, ਇਹ ਦੋ ਮਹੀਨਿਆਂ ਦੀ ਕੋਈ ਸੂਈ ਹੈ, ਇਹ ਜਿਹੜੀ ਸੱਠ ਦੀ ਮਿਲ ਜੂਗੀ, ਸੱਤ ਕਿਲੋ ਦੁੱਧ ਆ, ਉਹ ਤੇ ਸਾਰੀ ਗਰਮੀ ਨਜ਼ਾਰਾ ਦਊਗੀ।
ਇਧਰ ਨਾੜੂ ਚੈੱਕ ਕਰਾ ਦਿਓ, ਕੱਲ ਸੂਈ ਆ ਜੀ ਰਾਤ ਝੋਟੀਏ, ਸਾਫ਼ ਕਰਤੀ ਬੋਲੇ ਤੋਂ ਹੀ।
ਹਾਂ ਬਿਲਕੁਲ ਸੱਜਣੋ, ਗਿੱਲਾ ਨਾੜੂ ਆ, ਵੇਖ ਸਕਦੇ ਜਾਂ ਗਿੱਲਾ ਐਨ।
ਹਾਂਜੀ, ਬੋਲੇ ਤੋਂ ਸਾਫ਼ ਕਰਤੀ ਜੀ।
ਠੀਕ ਆ, ਤੇ ਕਈ ਆਖੀ ਜਾਂਦੇ ਕਿ ਨਹੀਂ ਸਹੀ ਆ, ਓਕੇ ਆ।
ਹਾਂਜੀ
ਜਿੰਦੇ ਮਨ ਨੂੰ ਲੱਗਿਓ ਕੋਈ ਖਰੀਦਦਾਰੀ ਆਪਣੀ ਕਰ ਸਕਦਾ ਹੈ।
ਹਾਂਜੀ।
ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।